ਸਰੀਵਾ ਹੈ ਗੁਰੂ ਜੀ ੴ ਸਤ ਗੁਰ ਪਰਸਾਦਾ ਸੋਰਠ ਮਹਲਾ ਪੰਜਵਾਂ ਹਮਰੇ ਗਣਤ ਨਾ ਗਣੀ ਆਕਾਈ ਆਪਨਾ ਬਿਰਧ ਪਿਸ਼ਾਣ ਹੱਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਹਮਰੀ ਗਣਤਨ ਗਣੀ ਆਕਾਈ ਆਪਣਾ ਬਿਰਧ ਪਿਸ਼ਾਣ ਆਸ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਸੱਚਾ ਸਾਹਿਬ ਸਦ ਮਿਹਰਵਾਣ ਬਾਂਧ ਪਾਇਆ ਮੇਰਾ ਸਤ ਗੁਰ ਪੂਰ ਹੋਈ ਸਰਬ ਕਲਿਆਣ ਦਿਓ ਪਾਏ ਪਿੰਡ ਜਿੰਨ ਸਾਜਿਆ ਦਿੱਤਾ ਪੈ ਨਨਖਾਨ ਆਪਣੇ ਦਾਸ ਕੀ ਆਪ ਪੈ ਜਰਾਖੀ ਨਾਨਕ ਸਦ ਗੁਰਬਾਣੀ ਦਿਓ ਪਾਏ ਪਿੰਡ ਜਿੰਨ ਸਾਜਿਆ ਦਿੱਤਾ ਪੈਨਨ ਖਾਨ ਆਪਣੇ ਦਾਸ ਕੀ ਆਪ ਪੈ ਜਰਾਖੀ ਨਾਨਕ ਸਦ ਗੁਰਬਾ ਸਤ ਸ੍ਰੀ ਅਕਾਲ ਪੁਰਖ ਜੀ ਦਾ ਧਿਆਨ ਕਰਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ ਸ੍ਰੀ ਵਾ हे अकाल पुरख अंतर जामी श्री गुरु नानक देव निरंकार स्वरूप सचे पातशाह जी हज़ूर अमृत